ਅਮਨ ਵਿੱਕੀ ਦੇ ਘਰ ਆਉਣ ਤੋਂ ਪਹਿਲਾਂ ਹੀ ਘਰੋਂ ਚਲੀ ਜਾਂਦੀ ਹੈ ਤੇ ਜਦੋਂ ਵਿੱਕੀ ਘਰ ਵਾਪਸ ਆਉਂਦਾ ਹੈ ਤਾਂ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਅਮਨ ਘਰੋਂ ਚਲੀ ਗਈ ਤੇ ਉਸ ਦੀ ਮੰਮੀ ਉਸ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਤੇ ਜਦੋਂ ਵਿੱਕੀ ਘਰ ਆਉਂਦਾ ਹੈ ਤਾਂ ਉਸ ਦੀ ਮੰਮੀ ਉਸ ਨੂੰ ਸਾਰਾ ਕੁਝ ਦੱਸਦੀ ਹੈ ਕਿ ਉਸ ਦੀ ਤਾਂ ਐਡੀ ਗਿੱਠ ਲੰਬੀ ਜ਼ਬਾਨ ਆ, ਉਹ ਤਾਂ ਧਾੜ ਧਾੜ ਜਵਾਬ ਦੇ ਰਹੀ ਹੈ ਤੇ ਕਹਿ ਰਹੀ ਹੈ ਕਿ ਮੈਂ ਤੁਹਾਡੇ ਸਾਰੇ ਪਰਦੇ ਪ੍ਰੀਤ ਕੋਲ ਖੋਲ੍ਹ ਦੇਵਾਂਗੀ ਤੇ ਉਸ ਦੇ ਪੇਕਿਆਂ ਕੋਲ ਖੋਲ੍ਹ ਦੇਵਾਂਗੀ, ਤੁਹਾਡੇ ਰਾਜ਼, ਮੇਰੇ ਨਾਲ ਜ਼ਿਆਦਾ ਨਾ ਬੋਲੋ। ਤਾਂ ਫਿਰ ਇਹ ਗੱਲਾਂ ਸੁਣ ਕੇ ਵਿੱਕੀ ਡਰ ਜਾਂਦਾ ਕਿਤੇ ਆਪਣੀ ਮੰਮੀ ਨੂੰ ਜਾਂ ਪ੍ਰੀਤ ਹੋਰਾਂ ਨੂੰ ਇਹ ਸਾਰਾ ਕੁਝ ਦੱਸ ਨਾ ਦੇਵੇ, ਤਾਂ ਵਿੱਕੀ ਉਸ ਨੂੰ ਮਨਾਉਣ ਲਈ ਜਾਂਦਾ ਏ, ਪਰ ਅਮਨ ਉਸ ਦੀ ਇੱਕ ਗੱਲ ਵੀ ਨਹੀਂ ਸੁਣਦੀ। ਵਿੱਕੀ ਪਹਿਲਾਂ ਦੀ ਤਰ੍ਹਾਂ ਬਹੁਤ ਪੇਚਲ ਕਰਦਾ ਏ ਤੇ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲੈਂਦਾ ਏ, ਪਰ ਅਮਨ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਇਸ ਨੇ ਹੀ ਇਹ ਘਰ ਪੱਟਿਆ ਸੀ, ਇਹ ਹੀ ਮੇਨ ਮੋਢਾ, ਇਸ ਨੇ ਹੀ ਜੜ੍ਹ ਲਾਈ ਸੀ ਲੜਾਈ ਵਾਲੀ, ਤਾਂ ਇਹ ਜਦੋਂ ਉਹ ਪੂਰੇ ਪਰਿਵਾਰ ਨੂੰ ਖਰਾਬ ਕਰ ਸਕਦੀ ਹੈ ਤੇ ਫਿਰ ਇਹ ਵਿੱਕੀ ਨੂੰ ਕੀ ਲਈ ਬੈਠੀ ਹੈ? ਤੇ ਇਸ ਨੇ ਵਿੱਕੀ ਨੂੰ ਵੀ ਧਾੜ ਧਾੜ ਜਵਾਬ ਦਿੱਤੇ ਤੇ ਵਿੱਕੀ ਨੂੰ ਵੀ ਡਰਾਇਆ ਕਿ ਜੇ ਤੂੰ ਵੀ ਨਾ ਹਟਿਆ ਤਾਂ ਮੈਂ ਤੇਰੇ ਸਾਰੇ ਚਿੱਠੇ ਤੇ ਪ੍ਰੀਤ ਭਾਬੀ ਕੋਲ ਖੋਲ੍ਹ ਦੇਵਾਂਗੀ। ਇੱਥੋਂ ਹੀ ਸਾਬਤ ਹੁੰਦਾ ਹੈ ਤੇ ਆਪਣਾ ਆਪਣਾ ਹੁੰਦਾ ਤੇ ਬੇਗਾਨਾ ਬੇਗਾਨਾ ਹੀ ਹੁੰਦਾ ਹੈ। ਜੇ ਵਿੱਕੀ ਦੀ ਆਪਣੀ ਭੈਣ ਹੁੰਦੀ ਤਾਂ ਉਸ ਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੋਣਾ ਸੀ ਤੇ ਨਾ ਹੀ ਇਸ ਦੀਆਂ ਮਿੰਨਤਾਂ ਕਰਨੀਆਂ ਪੈਣੀਆਂ ਸੀ।